ਆ ਤਿੰਨ ਜਣੇ ਆਏ, ਕਹਿੰਦੇ ਸਾਡੀ ਵੀਡੀਓ ਬਣਾ, ਬਾਡੀ ਬਿਲਡਰ। ਨਹਾ ਕੇ ਆਏ ਬੰਬੀ ਤੋਂ। ਜਿਸ ਤਰ੍ਹਾਂ ਪੁਰਾਣੇ ਜ਼ਮਾਨੇ ਦੇ ਵਿੱਚ ਚਲਾਉਂਦੇ ਹੁੰਦੇ ਸੀ, ਆਵੇ ਵੱਡੀਆਂ ਵੱਡੀਆਂ ਸੀੜੀਆਂ। ਵੱਖ ਓਏ, ਅੱਜ ਆਇਆ ਈ ਸੂਤਰ, ਅੱਜ ਆਇਆ ਈ ਸੂਤਰ ਕਹਿੰਦੇ। ਅੱਜ ਕਾਬੂ ਆਇਆ ਈ ਮਨਵੀਰ ਵੀ ਇਹਨਾਂ ਦੇ। ਇੱਧਰ ਮੇਰਾ ਚਾਚਾ, ਇਹ ਭਾਈ ਜੋਗਿੰਦਰ ਸਿੰਘ ਜੀ ਮਿਸਤਰੀ, ਲੈਂਟਰ ਪਾਉਂਦੇ, ਇਹਨਾਂ ਦਾ ਕਮਰੇ ਦਾ ਠੇਕਾ ਵਾ।
ਮੂੰਹ ਚੰਗੀ ਤਰ੍ਹਾਂ ਵਿਖਾ, ਜਿਹੜਾ ਰਿਸ਼ਤਾ ਨਾ ਤੇ ਜਵਾਬ ਹੋ ਜੇ।
ਸਤਿ ਸ੍ਰੀ ਅਕਾਲ ਵੀ ਮਿੱਤਰੋ, ਅੱਜ ਦੀ ਵੀਡੀਓ ਦੀ ਸ਼ੁਰੂਆਤ ਕਰਤੀ ਏ ਫਿਰ ਆਪਾਂ। ਤੇ ਅੱਜ ਆ ਵੀ ਮਿੱਤਰੋ ਆਪਾਂ ਇਹ ਬੰਬੀ ਦੇ ਕੋਠੇ ਦਾ ਪੈਂਦਿਆ ਲੈਂਟਰ ਮੈਂ ਲਿਆਇਆ ਤੇ ਬੜੀ ਸ਼ਾਨਦਾਰ ਚੀਜ਼ ਵੇਖੀ ਇੱਕ ਮੈਂ ਬਈ ਮਿੱਤਰੋ ਆ ਗਏ। ਆ ਉੱਤੇ ਬੰਨਿਆ ਸਪੀਕਰ, ਇੱਧਰ ਵੇਖੋ ਤੁਸੀਂ, ਬਿਲਕੁਲ ਪੁਰਾਣੇ ਜ਼ਮਾਨੇ ਦਾ ਮੇਰੇ ਅੰਕਲ ਜੀ ਨੇ ਲਾਇਆ ਹੋਇਆ ਸੈੱਟ ਗਾਣਿਆਂ ਵਾਲਾ। ਵਾਹ ਜੀ ਵਾਹ। ਬਈ ਮਿੱਤਰੋ, ਇਹ ਚੀਜ਼ਾਂ ਸਾਂਭਣ ਵਾਲੀਆਂ ਹੁੰਦੀਆਂ, ਇਹ ਕਿਸੇ ਕਿਸੇ ਬੰਦੇ ਨੇ ਸਾਂਭੀਆਂ ਹੁੰਦੀਆਂ ਵਾ। ਬਹੁਤਿਆਂ ਬੰਦਿਆਂ ਨੇ ਇਹ ਚੀਜ਼ਾਂ ਜਿਹੜੀਆਂ ਇਹ ਗਵਾ ਚੁੱਕੀਆਂ ਹੁੰਦੀਆਂ ਏ, ਪਰ ਸਾਡੇ ਪਿੰਡ ਰਾਮ ਰੌਣੀ ਦੇ ਵਿੱਚ ਭਾਊ ਦਿਲਬਾਗ ਸਿੰਘ ਜੀ ਨੇ ਸਾਰਾ ਸੈੱਟ ਸਾਂਭਿਆ ਹੋਇਆ ਏ। ਜਿਸ ਤਰ੍ਹਾਂ ਪੁਰਾਣੇ ਜ਼ਮਾਨੇ ਦੇ ਵਿੱਚ ਚਲਾਉਂਦੇ ਹੁੰਦੇ ਸੀ, ਆਵੇ ਵੱਡੀਆਂ ਵੱਡੀਆਂ ਸੀੜੀਆਂ ਤੇ ਆਵੇ ਪੁਰਾਣੇ ਡੈੱਕ, ਸਾਰਾ ਕੁਝ ਉਵੇਂ ਹੀ ਸਾਂਭਿਆ ਹੋਇਆ। ਸਾਰਾ ਕੁਝ ਭਾਊ ਨੇ ਉਵੇਂ ਹੀ ਸਾਂਭਿਆ। ਸਾਡੇ ਪਿੰਡ ਦੇ ਅੰਕਲ ਦਿਲਬਾਗ ਸਿੰਘ ਜੀ ਡੀਜੇ ਵਾਲੇ, ਇਹਨਾਂ ਦੇ ਆਪਣੇ ਡੀਜੇ ਵੀ ਆ। ਜਿਹਨੇ ਡੀਜੇ ਲਵਾਉਣੇ ਨੇ ਇਹਨਾਂ ਨਾਲ ਸੰਪਰਕ ਕਰੋ। ਇੱਧਰ ਪੈਣ ਦਿਆ ਮਿੱਤਰੋ ਲੈਂਟਰ ਆ। ਇੱਧਰ ਮੇਰਾ ਚਾਚਾ, ਉਧਰ ਉੱਤੇ ਲੱਗੇ ਮਿਸਤਰੀ, ਮਿਸਤਰੀ ਜੋਗਿੰਦਰ ਸਿੰਘ। ਮਨਵੀਰ ਖਲੋਤਾ ਕੰਮ ਕਰਾਉਣ ਦਿਆ। ਇੱਥੇ ਰੱਖ ਓਏ, ਅੱਜ ਆਇਆ ਈ ਸੂਤਰ, ਅੱਜ ਆਇਆ ਈ ਸੂਤਰ ਕਹਿੰਦੇ। ਅੱਜ ਕਾਬੂ ਆਇਆ ਈ ਮਨਵੀਰ ਵੀ ਇਹਨਾਂ ਦੇ। ਹੂੰ ਵਾਹ ਜੀ ਵਾਹ।
ਇਹ ਭਾਈ ਜੋਗਿੰਦਰ ਸਿੰਘ ਜੀ ਮਿਸਤਰੀ ਲੈਂਟਰ ਪਾਉਂਦੇ, ਇਹਨਾਂ ਦਾ ਕਮਰੇ ਦਾ ਠੇਕਾ ਵਾ। ਆ ਤਿੰਨ ਜਣੇ ਆਏ, ਕਹਿੰਦੇ ਸਾਡੀ ਵੀਡੀਓ ਬਣਾ, ਬਾਡੀ ਬਿਲਡਰ ਨਹਾ ਕੇ ਆਏ ਬੰਬੀ ਤੋਂ। ਲੈ ਡੌਲਾ ਵੇਖ ਲਓ ਇਹਦਾ, ਚੈੱਕ ਕਰ ਲਓ। ਹਾਈ ਚ ਛਾਲ ਮਾਰੋ ਨਾ, ਛਾਲਾਂ ਮਾਰੋ ਇਹ ਚ। ਮਰਾੜਾ ਲਿਓ ਲਿਓ। ਲੈ
ਪਾਣੀ ਸੀ ਫੱਟਾਂ ਦੇ ਵਿੱਚ।
ਓ ਜਾ ਮੋਸ ਵੇ ਮੁੰਡੇ ਦੀ ਮੋਸ ਤੇ ਮੇਰੀ ਨਹੀਂ ਆਈ। ਵਾਹ ਜੀ ਵਾਹ, ਵਾਹ ਜੀ ਵਾਹ, ਕਹਿੰਦੇ ਕੰਮ ਜੋਰਾਂ ਸ਼ੋਰਾਂ ਨਾਲ ਚੱਲਣ ਦਿਆ। ਬਈ ਇਹ ਇਹ ਬੰਬੀ ਦਾ ਕਮਰਾ ਪੈਣ ਦਿਆ ਮੋਟਰ ਦਾ। ਹੂੰ ਤੇਰੀ ਨੀ ਫੋਟੋ ਆਉਂਦੀ ਹਾਲ ਦੀ ਘੜੀ ਵਿੱਚ। ਠੀਕ ਆ, ਇਹ ਮੋਟਰ ਦਾ ਪੈਣ ਦਿਆ ਕਮਰਾ ਤੇ ਉਧਰ ਭਾਊ ਹੋਣਾ ਨੇ ਸਾਰੇ ਸੰਦ ਸਮਾਨ ਪੁਰਾਣੇ ਸਾਂਭੇ ਆ। ਜਿਹੜਾ ਉੱਤੇ ਬੰਨਿਆ ਸਪੀਕਰ, ਕਿਆ ਦਿਮਾਗ ਲਾਇਆ ਬੰਦੇ ਨੇ, ਕਿਆ ਤਰੀਕਾ ਲਾਇਆ ਵੀ ਉੱਤੇ ਸਪੀਕਰ ਬੰਨੀਏ, ਬੜਾ ਦਿਮਾਗ ਲਾਇਆ। ਬਾਜ ਬੜੀ ਮੈਂ ਪਿੰਡੋਂ ਸੁਣਦਿਆ, ਮੈਂ ਪਿੰਡੋਂ ਹੀ ਸੁਣਦਿਆ, ਮੈਂ ਕਿਹਾ ਭਾਊ ਦਾ ਲੱਗਦਾ ਸਪੀਕਰ ਚੱਲਣ ਦਿਆ, ਬੜੇ ਪਿੰਡ ਤੱਕ ਆਵਾਜ਼ ਜਾਂਦੀ। ਇੱਧਰ ਪੁਰਾਣਾ ਡੱਕ ਲੱਗਾ।
ਕਮਰਾ ਨੀਗਾ।
ਸੁਰਿੰਦਰ ਮਣੀ, ਸੁਰਿੰਦਰ ਮੋਣੀ।
ਸਿੰਦਰ ਮੋਹਣੀ।
ਆਹੋ।
ਇਹ ਬਾਬਾ ਜੀ ਕਿੰਨਾ ਕੁ ਚਿਰ ਹੋਇਆ ਡੱਕ ਸਾਂਭੇ ਨੂੰ? ਕਿੰਨੇ ਕੁ ਚਿਰ ਦਾ ਮਤਲਬ ਤੁਹਾਡੇ ਕੋਲ?
ਇਹ ਤੇ ਕੋਈ ਮੇਰੇ ਹਿਸਾਬ ਦੇ ਵਿੱਚ ਚਾਲੀ ਸਾਲ ਦਾ ਸਾਂਭਿਆ,
ਠੀਕ ਹੈ ਜੀ,
ਚਾਲੀ ਪੰਤਾਲੀ ਸਾਲ ਦਾ ਸਾਂਭਿਆ।
ਠੀਕ ਠੀਕ ਠੀਕ।
ਉਹ ਮਾੜਾ ਜਿਹਾ ਗੇੜ, ਬਸ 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 ਗੇੜ ਦੇ,
ਪੰਤਾਲੀ ਸਾਲ ਦਾ ਸਾਡੇ ਪਿੰਡ ਦੇ ਵਿੱਚ ਪੁਰਾਣਾ ਡੱਕ ਭਾਊ ਨੇ ਸਾਂਭ ਕੇ ਰੱਖਿਆ ਹੋਇਆ।
ਬ੍ਰੇਕ ਲਾਈ।
ਕਿਹਦਾ ਕਿਹਦਾ ਕਰਨਾ ਵਾ?
ਡੀਸੀ ਦਾ,
ਡੀਸੀ ਦੇ ਭਰਾ ਦਾ।
ਡੀਸੀ ਦੇ ਭਰਾ ਦਾ।
ਆ ਚੰਗੀ ਤਰ੍ਹਾਂ ਵਿਖਾ ਦੇ।
ਕਿਹੜੇ ਮੁੰਡੇ ਦਾ ਮੂੰਹ ਦਿਖਾਓ ਹੈਦਾ? ਅੱਛਾ,
ਚੰਗੀ ਤਰ੍ਹਾਂ ਮੂੰਹ ਵਿਖਾ ਦੇ, ਜਿਹੜੀ ਰਿਸ਼ਤੇ ਦਾ ਆਣੀ ਉਹ ਵੀ ਨਾ ਹੋਵੇ।
ਜ਼ੂਮ ਕਰਕੇ ਜ਼ੂਮ ਕਰਕੇ ਮੂੰਹ ਵਿਖਾਤਾ ਵਾ। ਮਨਵੀਰ ਕਹਿੰਦਾ ਵਾ, ਮਨਵੀਰ ਨੇ ਫਰਮਾਇਸ਼ ਪਾਈ, ਕਹਿੰਦਾ ਵੀਡੀਓ 'ਚ ਮੂੰਹ ਦਿਖਾ ਕੇ ਕਹੋ। ਦੋ ਬੁੜੀਆਂ, ਦੋ ਬੁੜੀਆਂ ਇਹਨਾਂ ਨੂੰ ਲੱਭ ਕੇ ਦੋ।
ਮੂੰਹ ਚੰਗੀ ਤਰ੍ਹਾਂ ਵਿਖਾ, ਜਿਹੜਾ ਰਿਸ਼ਤਾ ਹੋਣਾ ਤੇ ਜਵਾਬ ਹੋ ਜੇ।
ਨਹੀਂ ਹੁੰਦਾ, ਨਹੀਂ ਹੁੰਦਾ, ਟੈਨਸ਼ਨ ਨਾ ਲੈ ਤੂੰ।
ਇਹ ਵੇਖਣ ਨੂੰ ਅੰਜੇ ਅੱਗਾ ਲੱਗਦਾ ਸੰਨ ਸੰਤਾਲੀ ਦਾ ਮਾਡਲ ਹੀ ਏ।
ਹਾਂ,
ਪਤਾ ਉਹਨੂੰ ਜਿੰਨੇ ਮਾਰਨਾ।
ਆ ਲੈ।
ਗੱਲਾਂ ਕਰਦੇ ਹੋਣੇ ਆ ਬਿੱਲੇ ਨੇ ਮੈਂ ਦੁਪਹਿਰੇ ਗੰਦ ਘੋਲਿਆ।
ਬਸ ਸੁੱਟਦੇ ਸੀ ਆ ਸੋਹਣਿਆ।
ਹਲੇ ਅੱਧਾ ਵੀ ਨਹੀਂ ਪਿਆ ਤੇ ਮੈਂ ਤਾਂ ਕਹਿੰਦਾ ਕਿ ਸੋਚਣ ਡਿਆ ਮੈਂ ਬਣਾ ਕੇ ਲੈ ਗਏ ਵੀਡੀਓ।
ਮੈਂ ਆਵਾਜ਼ਾਂ ਮਾਰਨਿਆ ਹਾਂ ਜਦੋਂ ਤੁਸੀਂ ਦੋਵੇਂ ਜਣੇ ਉਹਦੀ ਦੂਜੇ ਦੀ ਫੁੱਦੂ ਦੀ ਦੁਕਾਨ 'ਚ ਗਏ। ਆਹੋ, ਮੈਂ ਤਾਂ ਬੰਬੀ ਨੂੰ ਆਉਂਦਾ ਤੁਰ ਕੇ।
ਹੂੰ
ਪਿਆ ਦੇ।
ਓਕੇ ਬਈ ਮਿੱਤਰੋ, ਲੈਂਟਰ ਗਿਆ ਵਾ, ਅੱਧਾ ਕੁ ਚਲ ਗਿਆ ਵਾ ਤੇ ਹੁਣ ਮੈਂ ਜਾਣਾ ਹੈ ਕਿਤੇ ਕੰਮ। ਤੇ ਚਲੋ ਬਈ, ਵੀਡੀਓ ਵਧੀਆ ਲੱਗੀ ਹੋਵੇ ਤੇ ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਵੀ ਕਰ ਦਿਓ, ਕਮੈਂਟ ਵੀ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ ਜੀ। ਓਕੇ ਆ, ਮਿਲਦੇ ਆ ਨਵੀਂ ਵੀਡੀਓ ਦੇ ਵਿੱਚ ਤੇ ਆਪਾਂ ਫੇਰ ਸਾਰਿਆਂ ਨੂੰ ਜ਼ਰੂਰ ਨਵੀਂ ਵੀਡੀਓ ਦੇ ਵਿੱਚ ਮਿਲਾਂਗੇ। ਛੇਤੀ ਨਵੀਂ ਵੀਡੀਓ ਵਿੱਚ ਇੱਕ ਹੋਰ ਲੈ ਕੇ ਆਵਾਂਗੇ। ਓਕੇ ਜੀ, ਮਿਲਦੇ ਆ, ਸਤਿ ਸ੍ਰੀ ਅਕਾਲ।